ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਸੀਗੀ ਪੰਜਵੀਂ ਪ੍ਰਭਾਤ ਫੇਰੀ ਤੇ ਲਾਸਟ ਪ੍ਰਭਾਤ ਫੇਰੀ, ਤੇ ਉਸ ਤੋਂ ਬਾਅਦ ਸੀਗਾ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ। ਤੇ ਲਓ ਜੀ, ਪ੍ਰਭਾਤ ਫੇਰੀ ਪਹੁੰਚ ਗਈ ਸਰਦਾਰ ਸਾਧੂ ਸਿੰਘ ਜੀ ਦੇ ਘਰੇ। ਤੁਸੀਂ ਵੀ ਆਨੰਦ ਲਓ ਸ਼ਬਦ ਚੌਂਕੀ ਦਾ ਜੀ।
ਕੌਣ ਜਾਣੇ ਪੀਰ ਪਰਾਈ, ਕੌਣ ਜਾਣੇ ਪੀਰ ਪਰਾਈ।
ਹਮ ਨਾਹੀ ਚਿੰਤ ਪਰਾਈ, ਸਾਹਿਬਾ ਕੌਣ ਜਾਣੈ ਨਿਤ ਤੇਰੇ।
ਸਾਹਿਬਾ ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਸਾਹਿਬਾ ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਸਾਹਿਬਾ ਗੁਣ ਗਾਵਾਂ ਨਿਤ ਤੇਰੇ।
ਅਗਮ ਅਗੋਚਰ ਲੱਖ ਭਾਰਾ, ਅਗਮ ਅਗੋਚਰ ਲੱਖ ਭਾਰਾ।
ਅਗਮ ਅਗੋਚਰ ਲੱਖ
ਤੇਰੇ ਸਾਹਿਬਾ ਗੁਣ ਗਾਵਾਂ ਨਿਤ ਤੇਰੇ।
ਗੁਣ ਗਾਵਾਂ ਨਿਤ ਤੇਰੇ, ਸਾਹਿਬਾ ਗੁਣ ਗਾਵਾਂ ਨਿਤ ਤੇਰੇ। ਗੁਣ ਗਾਵਾਂ ਨਿਤ ਤੇਰੇ, ਸਾਹਿਬਾ ਗੁਣ ਗਾਵਾਂ ਨਿਤ ਤੇਰੇ।
ਤੁਝ ਬਿਨ ਅਵਰ ਨ ਜਾਣ ਮੇਰੇ ਸਾਹਿਬਾ, ਤੁਝ ਬਿਨ ਅਵਰ ਨ ਜਾਣ ਮੇਰੇ ਉਸ ਵੇਲੇ।
ਆਗਮਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅੱਜ ਪੰਜਵੇਂ ਦਿਨ ਸੰਗਤਾਂ ਪ੍ਰਭਾਤ ਫੇਰੀ ਵਿੱਚ ਜੁੜ ਕੇ ਜਸ ਕਰਦੀਆਂ ਹੋਈਆਂ। ਬਾਣੀ ਪੜ੍ਹ ਹੋਈ ਹੈ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਉਸ ਸਮੇਂ ਅਵਤਾਰ ਧਾਰਿਆ ਜਦੋਂ ਸੰਸਾਰ ਦੇ ਵਿੱਚ ਬਹੁਤ ਹੀ ਅਧਰਮ ਫੈਲਿਆ ਹੋਇਆ ਸੀ, ਪਾਪ ਵਧਿਆ ਹੋਇਆ ਸੀ। ਸੋ ਲੋਕਾਈ ਦੀ ਆਵਾਜ਼ ਤਰਲਾ ਸੁਣ ਕੇ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਾਮੇ ਵਿੱਚ, ਸਰੂਪ ਵਿੱਚ ਇਸ ਧਰਤੀ ਦੇ ਉੱਤੇ ਆਏ। ਮਹਾਨ ਮਹਾਨ ਪਰਉਪਕਾਰ ਕੀਤੇ ਹਨ। ਉਹਨਾਂ ਉਪਕਾਰਾਂ ਨੂੰ ਯਾਦ ਕਰਦਿਆਂ ਹੋਏ ਸੰਗਤਾਂ ਅੱਜ ਪੰਜਵੇਂ ਦਿਨ ਜਿਹੜੀਆਂ ਜਸ ਅੰਮ੍ਰਿਤ ਵੇਲੇ ਜੁੜ ਮਿਲ ਕਰਦੀਆਂ। ਗੁਰਮੁਖ ਪਿਆਰੇ ਉਹ ਸੰਗਤਾਂ ਨੂੰ ਜੀਓ ਆਖਦੇ ਹੋਏ ਸੇਵਾਵਾਂ ਕਰ ਰਹੇ ਨੇ। ਸੋ ਇਸ ਵੇਲੇ ਆਏ ਸਰਦਾਰ ਸਾਧੂ ਸਿੰਘ ਪ੍ਰਧਾਨ ਉਹਨਾਂ ਦੇ ਘਰ ਵਿਖੇ ਸੰਗਤਾਂ ਦੇ ਮੁਬਾਰਕ ਚਰਨ ਪਏ ਹਨ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਸੰਗਤਾਂ ਦਾ ਧੰਨਵਾਦ ਹੈ, ਉੱਥੇ ਨਾਲ ਸਰਦਾਰ ਸਾਧੂ ਸਿੰਘ ਦੇ ਸਮੁੱਚੇ ਪਰਿਵਾਰ ਦਾ ਸਭ ਦਾ ਹੀ ਬਹੁਤ ਬਹੁਤ ਧੰਨਵਾਦ।
ਲੱਗਦੇ ਬੋਲ ਬਾਬਾ ਨਾਨਕਾ।
ਮਿੱਠੜੇ ਨੇ ਲੱਗਦੇ ਬੋਲ ਬਾਬਾ ਨਾਨਕਾ।
ਤੇਰਾ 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 ਤੋਲ ਬਾਬਾ ਨਾਨਕਾ।
ਤੇਰਾ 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 ਤੋਲ ਬਾਬਾ ਨਾਨਕਾ।
ਮਿੱਠੜੇ ਨੇ ਲੱਗਦੇ ਬੋਲ ਬਾਬਾ ਨਾਨਕਾ।
ਮਿੱਠੜੇ ਨੇ ਲੱਗਦੇ ਬੋਲ ਬਾਬਾ ਨਾਨਕਾ।
ਸੰਗਤ ਕਰੀਏ ਹੱਥ ਜੋੜ ਬਾਬਾ ਨਾਨਕਾ।
ਸੰਗਤ ਕਰੀਏ ਹੱਥ ਜੋੜ ਬਾਬਾ ਨਾਨਕਾ।
ਡੋਲ ਨਾ ਜਾਏ ਤੇਰੀ ਸੰਗਤ ਬਾਬਾ ਨਾਨਕਾ।
ਡੋਲ ਨਾ ਜਾਏ ਤੇਰੀ ਸੰਗਤ ਬਾਬਾ ਨਾਨਕਾ।
ਡੋਲ ਨਾ ਜਾਏ ਤੇਰੀ ਸੰਗਤ ਬਾਬਾ ਨਾਨਕਾ।
ਡੋਲ ਨਾ ਜਾਏ। ਜਾਈਏ ਐਸੇ ਗੁਰ ਕੋ ਜੀ ਵਲ ਵਲ ਜਾਈਏ, ਵਲ ਵਲ ਜਾਈਏ। ਐਸੇ ਗੁਰ ਕੋ ਜੀ ਵਲ ਵਲ ਜਾਈਏ, ਵਲ ਵਲ ਜਾਈਏ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਐਸੇ ਗੁਰ ਕੋ ਜੀ ਬਲ ਬਲ ਜਾਈਏ, ਬਲ ਬਲ ਜਾਈਏ। ਐਸੇ ਗੁਰ ਕੋ ਜੀ ਬਲ ਬਲ ਜਾਈਏ, ਬਲ ਬਲ ਜਾਈਏ।
ਐਸੇ ਗੁਰ ਕੋ ਜੀ ਵਲ ਵਲ ਜਾਈਏ, ਵਲ ਵਲ ਜਾਈਏ। ਐਸੇ ਗੁਰ ਕੋ ਜੀ ਵਲ ਵਲ ਜਾਈਏ, ਵਲ ਵਲ ਜਾਈਏ।
ਨਾਰਾਇਣ ਨਰਪਤ ਨਮਸਕਾਰ। ਜਾਈਏ, ਬਲ ਬਲ ਜਾਈਏ।
ਐਸੇ ਗੁਰ ਕੋ ਜੀ ਵਲ ਵਲ ਜਾਈਏ, ਵਲ ਵਲ ਜਾਈਏ। ਐਸੇ ਗੁਰ ਕੋ ਜੀ ਵਲ ਵਲ ਜਾਈਏ, ਵਲ ਵਲ ਜਾਈਏ।
ਬਿਸਮ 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 ਹੀ ਪਈ ਹੈ, ਬਿਸਮ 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 ਹੀ ਪਈ ਹੈ।
ਬਿਸਮ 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 ਹੀ ਪਈ ਹੈ, ਬਿਸਮ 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 ਹੀ ਪਈ ਹੈ।
ਲਾਲ ਗੁਲਾਲ ਰੰਗਾਰੇ, ਬਲ ਬਲ ਜਾਈਏ, ਬਲ ਬਲ ਜਾਈਏ। ਐਸੇ ਗੁਰ ਕੋ ਜੀ ਬਲ ਬਲ ਜਾਈਏ, ਬਲ।
ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਸਤਿਗੁਰ ਨਾਨਕ ਪਰ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਵਾਂ ਦਿਨ ਹੈ ਤੇ ਆ ਲਾਸਟ ਪੜਾਅ ਹੀ ਹੈ।
ਸੋ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ 5 ਦਿਨ ਸੰਗਤਾਂ ਦੀਆਂ ਸੇਵਾਵਾਂ ਕੀਤੀਆਂ ਹਨ, ਅੱਜ ਮਾਲਾਂ ਵਾਲਾ ਮੋੜ, ਜਿੱਥੇ ਹਰ ਸਾਲ ਹੀ ਚਾਹੇ ਨਗਰ ਕੀਰਤਨ ਹੋਵੇ ਜਾਂ ਪ੍ਰਭਾਤ ਫੇਰੀਆਂ 'ਚ ਸੰਗਤਾਂ ਜਸ ਕਰਦੀਆਂ ਹੋਣ, ਸੋ ਇੱਧਰ ਦੀਆਂ ਜੋ ਇਲਾਕਾਈ ਸੰਗਤਾਂ ਹਨ, ਉਹ ਆਪਣੀਆਂ ਕਿਰਤ ਕਮਾਈਆਂ ਨੂੰ ਸਫਲੀਆਂ ਕਰਦੀਆਂ ਹੋਏ ਇਸੇ ਤਰ੍ਹਾਂ ਪਰਮੇਸ਼ਰ ਵਾਹਿਗੁਰੂ ਗੁਰੂ ਦਾ ਰੂਪ ਜਾਣ ਕੇ ਸੰਗਤਾਂ ਦੀਆਂ ਸੇਵਾਵਾਂ ਕਰਦੇ ਹਨ, ਸੰਗਤਾਂ ਦੀਆਂ ਖੁਸ਼ੀਆਂ ਲੈਂਦੇ ਹਨ। ਸੰਗਤਾਂ ਪ੍ਰਸੰਨ ਹਨ ਤੇ ਸਤਿਗੁਰੂ ਸਾਹਿਬ ਜੀ ਦੀ ਪ੍ਰਸੰਨਤਾ ਹੁੰਦੀ ਹੈ। ਸੋ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਇਹ ਭਾਈ ਗੁਰਦਾਸ ਜੀ ਦੀ ਬਾਣੀ ਜੋ ਭਾਈ ਦਿਲਬਾਗ ਸਿੰਘ ਜੀ ਸ਼ਬਦ ਪੜ੍ਹ ਰਹੇ ਸਨ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜੋ ਧੁੰਦ ਪਈ ਹੋਈ ਸੀ, ਭਾਵ ਉਹ ਧੁੰਦ ਆ ਨਹੀਂ ਜਿਹੜੀ ਆਪਾਂ ਜਿੱਦਾਂ ਹੁਣ 3-4 ਦਿਨ ਰਹੀ ਆ, ਪਾਪਾਂ ਦੀ ਜੋ ਧੁੰਦ ਸੀ। ਸ਼ਰਮ ਤੇ ਧਰਮ ਦੋਨੋਂ ਜਿਹੜੇ ਹਨ, ਉਹ ਨਾ ਕਿਸੇ ਨੂੰ ਸ਼ਰਮ ਸੀ ਉਸ ਸਮੇਂ ਤੇ ਧਰਮ ਦਾ ਨਾਮ ਨਹੀਂ ਸੀ। ਸਮਝ ਲਓ, ਧਰਮ ਪੰਖ ਕਰ ਉਡ ਰਿਹਾ, ਕੂੜ ਮਾਫ ਚੰਦ ਸੱਚ ਚੰਦਰਮਾ, ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਭਾਵ ਇੱਦਾਂ ਦਾ ਉਸ ਵੇਲੇ ਦਾ ਸਮਾਂ ਸੀ ਜਦੋਂ ਪਰਮਾਤਮਾ ਵਾਹਿਗੁਰੂ ਨੇ ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਜਾਮੇ ਵਿੱਚ ਇਸ ਧਰਤੀ ਦੇ ਉੱਤੇ ਉਹਨਾਂ ਦਾ ਆਉਣਾ ਹੋਇਆ ਤੇ ਇੱਥੇ ਆ ਕਰਕੇ ਉਹਨਾਂ ਨੇ ਜਿਹੜਾ ਉਪਦੇਸ਼ ਦਿੱਤਾ, ਉਹ ਸੱਚ ਦੇ ਨਾਲ ਜੋੜਿਆ। ਸੱਚੀ ਕਿਰਤ ਕਰਨੀ ਆ, ਸੱਚ ਬੋਲਣਾ ਹੈ ਤੇ ਸੱਚ ਨੂੰ ਧਿਆਉਣਾ ਹੈ, ਕਿਉਂਕਿ ਪਰਮਾਤਮਾ ਆਪ ਸੱਚਾ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪਹਿਲਾਂ ਵੀ ਸੱਚਾ ਸੀ, ਹੁਣ ਵੀ ਸੱਚਾ ਹੈ, ਅਗਾਂਹ ਨੂੰ ਵੀ ਸੱਚਾ ਹੋਵੇਗਾ। ਇਹ ਹੋਕਾ, ਇਹ ਉਪਦੇਸ਼, ਇਹ ਸਿਧਾਂਤ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਲੈ ਕੇ ਤੇ ਉਹਨਾਂ ਨੇ ਚਾਰ ਉਦਾਸੀਆਂ ਧਾਰਨ ਕੀਤੀਆਂ, ਵੱਖ-ਵੱਖ ਦਿਸ਼ਾਵਾਂ ਵੱਲ ਗਏ ਹਨ, ਵੱਖ-ਵੱਖ ਵਰਗਾਂ ਦੇ ਲੋਕਾਂ ਨੂੰ। ਤੇ ਜੇ ਉਹ ਮੁਸਲਮਾਨ ਹੈ, ਉਹਨੂੰ ਇਹ ਕਿਹਾ ਵੀ, ਉਹਨੂੰ ਇਹ ਨਹੀਂ ਕਿਹਾ, ਉਹਨੂੰ ਆਪਣਾ ਸਿਧਾਂਤ ਦਿੱਤਾ। ਉਹਨੇ ਕਿਹਾ ਮੁਸਲਮਾਨ ਕਹਾਵਣ ਮੁਸ਼ਕਲ, ਇਹ ਕਹਾਉਣਾ ਬੜਾ ਔਖਾ, ਜੇ ਤੂੰ, ਤੇਰਾ ਕਰਮ, ਜਿਹੜਾ ਕਰਮ ਹੈ ਉਹ ਇਹ ਹੈ, ਜੇ ਤੂੰ ਬ੍ਰਾਹਮਣ ਹੈ, ਜੇ ਤੂੰ ਜੋਗੀ ਹੈ, ਤਾਂ ਤੇਰਾ ਕਰਮ ਇਹ ਹੈ। ਉਹਨਾਂ ਨੇ ਇਹ ਸਿਧਾਂਤ ਦਿੱਤਾ। ਤੇ ਸਾਡਾ, ਮੇਰਾ ਸਿਧਾਂਤ, ਮਹਾਰਾਜ ਨੇ ਜੀ ਕਿਹਾ, ਮੇਰਾ ਸਿਧਾਂਤ ਆਪਣਾ ਦਿੱਤਾ ਹੈ, ਕਿਸੇ ਦੇ ਉੱਤੇ ਠੋਸਿਆ ਨਹੀਂ, ਉਹਨੂੰ ਪ੍ਰਚਾਰਿਆ ਹੈ, ਵਿਚਾਰ ਦਿੱਤੀ ਹੈ, ਆਪਣਾ ਸਿਧਾਂਤ ਦਿੱਤਾ ਹੈ। ਉਸ ਮਹਾਨ ਮਹਾਨ ਰਾਹਬਰ, ਮਹਾਨ ਪੈਗੰਬਰ ਆਪ ਨਰਾਇਣ ਕਲਾਧਾਰ ਜਗ ਮਹਿ ਪਰਵਰਿਓ। ਉਹ ਜੋ ਆਤਮਾ ਪਰਮੇਸ਼ਰ ਆਪ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਰੂਪ ਦੇ ਵਿੱਚ ਇਸ ਸੰਸਾਰ ਦੇ ਉੱਤੇ ਆ ਕੇ ਮਹਾਨ ਮਹਾਨ ਪ੍ਰਗਟ ਕੀਤੇ ਹਨ। ਸੋ ਉਹਨਾਂ ਦਾ ਆਗਮਨ ਦਿਹਾੜਾ ਆਪਾਂ ਅੱਜ ਪ੍ਰਭਾਤ ਫੇਰੀਆਂ ਰਾਹੀਂ ਜਸ ਕਰਕੇ ਮਨਾ ਰਹੇ ਹਾਂ। ਤੇ ਇਹ ਅੱਜ ਜੋ ਮਾਲਾਂ ਵਾਲਾ ਮੋੜ ਹੈ, ਇੱਧਰ ਦੀਆਂ ਸੰਗਤਾਂ ਵੱਲੋਂ, ਇੱਧਰ ਦੇ ਗੁਰਮੁਖ ਪਿਆਰਿਆਂ ਵੱਲੋਂ ਸੰਗਤਾਂ ਦੀ ਸੇਵਾ ਕੀਤੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਇੱਧਰੋਂ ਸੰਗਤਾਂ ਦਾ, ਗੁਰਮੁਖ ਭੈਣਾਂ ਭਰਾਵਾਂ ਵੀਰਾਂ ਦਾ, ਜਿਨ੍ਹਾਂ ਨੇ ਇਹ ਆਪਣੀਆਂ ਕਿਰਤ ਕਮਾਈਆਂ ਨੂੰ ਸਫਲੀਆਂ ਕਰਦਿਆਂ ਹੋਇਆਂ ਚਾਹ ਪਾਣੀ ਦੇ ਨਾਲ ਜਿਹੜਾ ਸੰਗਤਾਂ ਦੀ ਸੇਵਾਵਾਂ ਕਰ ਰਹੇ ਹਨ, ਬਹੁਤ ਬਹੁਤ ਧੰਨਵਾਦ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਹੋਰ ਵੀ ਉੱਦਮ, ਸਮਰੱਥਾ, ਬਲ ਬਖਸ਼ਿਸ਼ ਕਰਨ, ਨੌਜਵਾਨਾਂ ਨੂੰ ਤੇ ਕਿਰਪਾ ਕਰਨ, ਉਹਨਾਂ ਨੂੰ ਜਿਹੜਾ ਹੈ ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਣ, ਗੁਰਸਿੱਖੀ ਜੀਵਨ ਗੁਰਮਤਿ ਦੀ ਦਾਤ ਬਖਸ਼ਿਸ਼ ਕਰਨ। ਸੋ ਅਗਾਂਹ ਵੀ ਸਤਿਗੁਰੂ ਪਾਤਸ਼ਾਹ ਇਸੇ ਤਰ੍ਹਾਂ ਪ੍ਰੇਰਣਾ ਦੇ ਕੇ ਸੰਗਤਾਂ ਦੇ, ਗੁਰਮੁਖਾਂ ਦੇ ਸਿਰਾਂ ਤੇ ਆਪਣਾ ਮਿਹਰ ਪਰ ਇਸ ਤਰ੍ਹਾਂ ਹੀ ਸੇਵਾਵਾਂ ਮਹਾਰਾਜ ਲੈਂਦੇ ਰਹਿਣ, ਚਾਹ ਪਾਣੀ ਵਰਤ ਕੇ।
ਨਹੀਂ ਆਉਂਦਾ ਫਿਰ ਤੇਰਾ ਮੂਹਰੇ।
ਪਹਿ ਅਰਦਾਸ।
ਬਾਹਰ ਵਾਲੀ ਚਰਨਾਂ ਦੀ ਧੂੜ ਹੈ, ਪ੍ਰਧਾਨ ਤੋਂ ਨਹੀਂ ਹੈਗੀ। ਤੁਹਾਡੇ ਵਰਗੇ ਅਸੀਂ ਹਾਂ, ਸੇਵਾਦਾਰ ਹੀ ਅਸੀਂ ਹਾਂ। ਅੱਛਾ।
ਕੋਈ ਨਾ।
ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਇਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ। ਮਿੱਠੇ ਮਿੱਠੇ ਬੋਲ ਬੋਲ ਕੇ, ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਜਿਸ
ਮਾਰਿਆ ਸਤਿਗੁਰ ਬਾਣ।
ਕਬੀਰ ਸਤਿਗੁਰ ਸੂਰਮੇ, ਬਾਹਿਆ ਬਾਨ ਜੋ ਏਕ। ਕੋਈ ਗਿਰ ਪਰਿਆ, ਪਰਾ ਕਲੇਜੇ ਛੇਕ। ਕਬੀਰ ਨਿਰਮਲ ਬੂੰਦ ਆਕਾਸ ਕੀ, ਭਰ ਗਈ ਭੂਮ ਵਿਕਾਰ। ਬਿਨ ਸੰਗਤ ਇਉ ਮਾਨਈ, ਹੋਏ ਗਏ ਪਠ ਛਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਕਮਨਾਮਾ ਸਾਹਿਬ ਤੋਂ ਬਾਅਦ ਪ੍ਰਸ਼ਾਦ ਲੈ ਕੇ ਆਪਾਂ ਚੱਲ ਗਏ ਘਰੇ ਤੇ ਪਸ਼ੂਆਂ ਨੂੰ ਪਾਏ ਪੱਠੇ ਤੇ ਨਾਲੇ ਚੱਕਿਆ ਗੋਹਾ। ਗੋਹਾ ਚੱਕਣ ਤੋਂ ਬਾਅਦ ਤੇ ਆਪਾਂ ਪਹੁੰਚ ਗਏ ਗੁਰੂ ਘਰੇ, ਜਿੱਥੇ ਗੁਰੂ ਕਾ ਲੰਗਰ ਤਿਆਰ ਹੋ ਰਿਹਾ ਸੀਗਾ ਤੇ ਹਲਵਾਈ ਲੱਗੇ ਹੋਏ ਸੀਗੇ ਤੜਕਾ ਭੁੰਨਣ ਦੇ ਲਈ। ਤੇ ਮੈਂ ਵੀ ਹਲਵਾਈਆਂ ਦੇ ਕੋਲ ਜਾ ਕੇ ਖੜ੍ਹ ਗਿਆ, ਕਿਉਂਕਿ ਚਾਚੇ ਦੀ ਜ਼ਿੰਮੇਵਾਰੀ ਦਿੱਤੀ ਸੀ, ਕਹਿੰਦਾ ਜੀ। ਤੇ ਗੁਰਦੁਆਰਾ ਸਾਹਿਬ ਫਿਰ ਪਹੁੰਚ ਗਏ, ਕਿਉਂਕਿ ਅੱਜ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਲੰਗਰ ਜਿਹੜਾ ਉਹ ਲਗਾਇਆ ਜਾਣਾ ਸੀ ਤੇ ਸੇਵਾਦਾਰ ਵੀ ਪਹੁੰਚ ਗਏ ਸੀਗੇ। ਪਹਿਲਾਂ ਸੜਕ ਦੇ ਵਿੱਚ ਕੀਤੀ ਸਫਾਈ ਤੇ ਜਾਨੂੰ ਆ ਕੇ ਟੈਂਟ ਵਾਲੇ, ਟੈਂਟ ਵਾਲਿਆਂ ਨੇ ਕਰਕੇ ਸਫਾਈ ਤੇ ਟੈਂਟ ਲਾਉਣਾ ਸ਼ੁਰੂ ਕਰਤਾ ਤੇ ਮੈਂ ਚਲ ਗਿਆ ਪਰਮਿੰਦਰ ਨੂੰ ਛੱਡਣ banga. ਉਹਨੇ ਜਾਣਾ ਸੀਗਾ ਕੰਮ 'ਤੇ, ਤੇ ਉਹਨੂੰ ਛੱਡ ਕੇ ਤੇ ਮੈਂ ਵਾਪਸ ਆ ਗਿਆ ਜੀ ਘਰੇ। ਤਾਂ ਮੇਰੀ ਮਾਸੀ ਦਾ ਮੁੰਡਾ ਪਹੁੰਚ ਚੁੱਕਾ ਸੀਗਾ ਤੇ ਉਹਨਾਂ ਨੂੰ ਦਿੱਤੇ ਗਰਮ ਕਰਕੇ ਬ੍ਰੈਡ ਸਮੋਸੇ ਤੇ ਫਿਰ ਚਲ ਗਏ ਆਪਾਂ ਖੇਤਾਂ ਨੂੰ ਪੰਮੀ ਬਾਈ ਨੂੰ ਚਾਹ ਦੇਣ ਲਈ, ਕਿਉਂਕਿ ਆਲੂ ਫਿਰ ਲਾ ਤੇ ਸਾਡੇ ਡੈਡੀ ਨੇ ਤੇ ਉਹਨੂੰ ਚਾਹ ਦੇਣੀ ਸੀਗੀ ਪੰਮੀ ਬਾਈ ਨੂੰ। ਤੇ ਮੁੰਡੇ ਫੋਨਾਂ ਤੋਂ ਨਹੀਂ ਹਟਦੇ। ਤੇ ਉਸ ਤੋਂ ਬਾਅਦ ਆਪਾਂ ਹੋ ਗਏ ਜੀ ਲੰਗਰ ਸ਼ੁਰੂ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਸ਼ੁਰੂ ਹੋ ਗਿਆ ਸੀਗਾ ਤੇ ਸਾਰੀ ਸੰਗਤ ਨੂੰ, ਸਾਰੇ ਪਿੰਡ ਵਾਸੀਆਂ ਨੂੰ ਇਸ ਲੰਗਰ ਲਈ ਸੱਦਾ ਪੱਤਰ ਹੁੰਦਾ ਤੇ ਸਾਰੇ ਪਿੰਡ ਨੂੰ ਲੰਗਰ ਛਕਾ ਕੇ ਤੇ ਘੱਟੋ ਘੱਟ ਵੀ 3 ਕੁ ਵਜੇ ਜਿਹੜਾ ਅਸੀਂ ਵਿਹਲੇ ਹੋ ਗਏ ਸੀਗੇ ਲੰਗਰ ਪਾਣੀ ਤੋਂ, ਪ੍ਰਸ਼ਾਦਾ ਛਕ ਕੇ ਸੰਗਤ ਸਾਰੀ ਜਾ ਚੁੱਕੀ ਸੀ। ਉਸ ਤੋਂ ਬਾਅਦ ਆਪਾਂ ਭਾਂਡੇ ਵੀ ਧੋਣੇ ਸੀਗੇ ਤੇ 3 ਵਜੇ ਤੱਕ ਜਿਹੜਾ ਲੰਗਰ ਗੁਰੂ ਕਾ ਅਟੁੱਟ ਵਰਤਾਇਆ ਗਿਆ, 12 ਵਜੇ ਤੋਂ ਲੈ ਕੇ 3 ਵਜੇ ਤੱਕ। ਉਸ ਤੋਂ ਬਾਅਦ ਫਿਰ ਅਸੀਂ ਜਾਣਾ ਸੀਗਾ ਫਗਵਾੜੇ ਨੂੰ, ਅਤੇ ਲੰਗਰ ਦੀ ਸੇਵਾ ਨੂੰ ਖਤਮ ਕਰਕੇ ਬੀਬੀਆਂ ਨੇ, ਬੰਦਿਆਂ ਨੇ, ਸਾਰਿਆਂ ਨੇ ਬਹੁਤ ਸੇਵਾ ਕੀਤੀ। ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਜਿਨ੍ਹਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਪ੍ਰਭਾਤ ਫੇਰੀਆਂ ਦੇ ਵਿੱਚ, ਲੰਗਰਾਂ ਦੇ ਵਿੱਚ। ਅਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਪਿੰਡ ladhana jhikka ਦੀ ਸਾਰੀ ਸੰਗਤ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਹਰ ਸਾਲ ਵੱਧ ਚੜ੍ਹ ਕੇ ਸੇਵਾ ਕਰਦੇ ਜਿਹੜੇ ਵੀਰ ਅਤੇ ਜਿਹੜੇ ਪ੍ਰਭਾਤ ਫੇਰੀਆਂ ਵਿੱਚ ਸੰਗਤ ਦੀ ਆਓ ਭਗਤ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਲੰਗਰ 3 ਵਜੇ ਤੱਕ ਜਿਹੜਾ ਚਲਾਇਆ ਗਿਆ। ਉਸ ਤੋਂ ਬਾਅਦ ਫਿਰ ਅਸੀਂ ਆਪ ਵੀ ਲੰਗਰ ਛਕਣਾ ਸੀਗਾ। ਲੰਗਰ ਛਕ ਕੇ ਅਤੇ ਫਿਰ ਆਪਾਂ ਠੀਕ 3 ਵਜੇ ਭਾਂਡਿਆਂ ਦੀ ਜਿਹੜਾ ਸੇਵਾ ਵਾ ਆਪਾਂ ਕਰਕੇ ਅਤੇ ਹੋ ਗਏ ਵਿਹਲੇ। ਭਾਂਡੇ ਧੋ ਕੇ ਅਤੇ ਘਰ ਜਾ ਕੇ ਨਹਾਤਾ। ਨਹਾ ਨੂਹ ਕੇ ਫਿਰ ਮੈਂ 4:30 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਮੈਂ ਪਹੁੰਚਣਾ ਸੀਗਾ banga, ਅਤੇ ਥੋੜ੍ਹਾ ਜਿਹਾ ਹੋ ਗਿਆ ਲੇਟ ਅਤੇ ਫਿਰ ਮੈਂ ਪਹੁੰਚ ਗਿਆ ਜੀ banga. ਮੈਡਮ ਹੁਣੀ ਪਹੁੰਚ ਚੁੱਕੇ ਸੀਗੇ ਅਤੇ ਕਹਿੰਦੀ ਜਾਣਾ ਸੂਟ ਲੈਣ, ਕੋਈ ਸੂਟ ਸਾਟ ਨਹੀਂ ਪਸੰਦ ਆਉਂਦਾ ਇਹਨਾਂ ਨੂੰ ਉੱਥੇ ਜਾ ਕੇ, ਅਤੇ ਆਪਣੇ ਲਈ ਤਾਂ ਲਿਆ ਨਹੀਂ ਸੂਟ, ਬਸ ਖੱਜਲ ਹੀ ਹੋਣ ਗਏ ਸੀਗੇ। ਅਤੇ 7:30 ਵਜੇ ਪਹੁੰਚੇ ਅਸੀਂ ਉੱਥੇ ਫਗਵਾੜੇ। ਫਿਰ ਦੁਕਾਨ ਲੱਭਣ ਨੂੰ ਲੱਗੇ 10-20 ਮਿੰਟ, ਬਾਂਸਾਂ ਵਾਲੇ ਬਾਜ਼ਾਰ ਦੇ ਵਿੱਚ ਪਹੁੰਚ ਗਏ। ਉੱਥੇ ਸਬਜ਼ੀ ਮੰਡੀ 'ਚ, ਸਬਜ਼ੀ ਮੰਡੀ ਤੋਂ ਬਾਂਸਾਂ ਵਾਲੇ, ਕਿਹੜਾ ਗੁੱਜਰਾਂ ਵਾਲਾ ਬਾਜ਼ਾਰ, ਗਊਸ਼ਾਲਾ ਬਾਜ਼ਾਰ, ਉੱਥੇ ਜਾਣਾ ਸੀਗਾ। ਉੱਥੇ ਜਾ ਕੇ ਸੂਟ ਸਾਟ ਮਿਲੇ ਨਹੀਂ ਅਤੇ ਫਿਰ ਮੁੜ ਕੇ ਜੀ ਆ ਗਏ ਆਪਣੇ ਘਰ ਨੂੰ। ਆਪਾਂ ਸੂਟ ਲੈਣ ਲਈ ਗਏ ਸੀਗੇ, ਸੂਟ ਪਰ ਕਿੱਥੇ ਮਿਲਦੇ ਆ। ਬੰਦਾ ਕੌਫੀ ਲੈ ਕੇ, ਮੈਂ ਵੀਰ ਬਸ ਬਸ ਕੌਫੀ ਨਹੀਂ ਪੀਣੀ, ਤੂੰ ਭਰਾਵਾ ਹੋਰ ਕਿਸੇ ਨੂੰ ਦੇ ਦੇ। ਅਤੇ ਉਸ ਤੋਂ ਬਾਅਦ ਚੱਲ ਗਏ ਦੂਜੀ ਦੁਕਾਨ 'ਚ ਪਾਸਤੇ ਵਾਲਿਆਂ ਦੀ 'ਚ, ਉੱਥੇ ਵੀ ਸੂਟ ਨਹੀਂ ਪਸੰਦ ਆਏ। ਮੈਂ ਕਿਹਾ ਚਲੋ ਬੀਬੀ ਹੁਣ ਘਰ ਨੂੰ, ਇਹ ਤੋਂ ਪਹਿਲਾਂ ਮੈਨੂੰ ਗੁੱਸਾ ਆਵੇ। ਲੈ ਵੀ ਬੀਬੀ ਮੰਨ ਗਈ ਉੱਦਾਂ, ਪਰ ਮੂੰਹ 'ਤੇ ਤਾਂ ਸੀਗਾ ਗੁੱਸਾ। ਕਹਿੰਦੀ ਬਸ ਕੁਛ ਨਾ ਲੈ ਕੇ ਦੇ। ਮੈਂ ਕਿਹਾ ਕੁਛ ਨਹੀਂ ਲੈ ਕੇ ਦੇਣਾ, ਚੱਲ। ਲਓ ਜੀ, ਫੇਰ ਪਹੁੰਚ ਗਏ ਫਗਵਾੜੇ ਦੀ ਚੌਪਾਟੀ 'ਚ। ਉੱਥੇ ਫਿਰ ਆਪਾਂ ਖਾਧੇ ਸਪਰਿੰਗ ਰੋਲ ਅਤੇ ਨਾਲ ਲਏ ਫਿਰ ਆਪਾਂ ਚਾਂਪ, ਮਲਾਈ ਚਾਂਪ ਖਾ ਕੇ ਅਤੇ ਆਪਾਂ ਫਿਰ ਤੁਰ ਪਏ ਘਰ ਨੂੰ। ਅਤੇ ਜਦੋਂ ਘਰੇ ਪਹੁੰਚੇ, ਡੈਡੀ ਸਾਡਾ ਹੋਇਆ ਸੀ ਗਰਮ, ਗਾਲਾਂ ਪੈ ਗਈਆਂ, ਆਪਾਂ ਆਰਾਮ ਨਾਲ ਸੌਂ ਗਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।